ਸਿਰਸਾ ਤੋਂ ਆ ਰਹੀ ਹੈ, ਜਿੱਥੇ ਕਿ ਸਿਰਸਾ ਦੇ ਲਾਗੇ ਪਿੰਡ ਪੈਂਦਾ ਆ ਔਰ ਪਿੰਡ ਦੀ ਇਹ ਖਬਰ ਹੈ ਔਰ ਪਿੰਡ 'ਚ ਪੂਰੇ ਸਨਸਨੀ ਫੈਲ ਗਈ ਹੈ। ਦਰਅਸਲ ਮੁੰਡੇ ਨੇ ਆਪਦੀ ਮਾਂ ਤੇ ਉਹਦੇ ਗੁਆਂਢ 'ਚ ਰਹਿੰਦਾ ਉਹਦਾ ਆਸ਼ਿਕ, ਉਹਨਾਂ ਨੂੰ ਰੰਗੇ ਹੱਥੀ ਫੜ ਲਿਆ ਤੇ ਉਸ ਤੋਂ ਬਾਅਦ ਆਪਦੀ ਮਾਂ ਦਾ ਤੇ ਉਸ ਦੇ ਆਸ਼ਿਕ ਦਾ ਦੋਹਾਂ ਦਾ ਕਤਲ ਕੀਤਾ ਤੇ ਪਿਕਅਪ ਗੱਡੀ ਜਿਹੜੀ ਇਸ ਸਮੇਂ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਹੀ ਹੈ, ਇਹਦੇ ਚ ਲੱਦ ਕੇ ਉਹਨਾਂ ਨੂੰ ਲੈ ਗਿਆ ਥਾਣੇ ਔਰ ਥਾਣੇ ਜਾ ਕੇ ਉਹਨੇ ਕਬੂਲਨਾਮਾ ਕਰ ਲਿਆ ਕਿ ਮੈਂ ਆਪਦੀ ਮਾਂ ਦਾ ਤੇ ਉਹਦੇ ਆਸ਼ਿਕ ਦਾ ਕਤਲ ਕੀਤਾ ਆ। ਔਰ ਉਸ ਤੋਂ ਬਾਅਦ ਤੁਸੀਂ ਦੇਖੋ ਪੂਰੇ ਪਿੰਡ ਦੇ ਵਿੱਚ ਜਿਹੜਾ ਆ ਸਨਸਨੀ ਫੈਲ ਗਈ ਹੈ ਔਰ ਇਹ ਪੂਰਾ ਮਰਡਰ ਜਿਹੜਾ ਆ ਆਨਰ ਕਿਲਿੰਗ ਦਾ ਮਾਮਲਾ ਸਿਰਸਾ ਦੇ ਵਿੱਚ ਹੋਇਆ ਹੈ। ਡਬਲ ਮਰਡਰ, ਪ੍ਰੇਮੀ ਅਹ, ਤੇ ਉਹਦੀ ਆਪਦੀ ਮਾਂ ਨੂੰ ਮੌਤ ਦੇ ਘਾਟ ਉਤਾਰਿਆ ਤੇ ਉਸ ਤੋਂ ਬਾਅਦ ਸਿਕੰਦਰਪੁਰ ਅਹ, ਦੀ ਇਹ ਘਟਨਾ ਆ ਔਰ ਉਸ ਤੋਂ ਬਾਅਦ ਉਹ ਥ- ਅਹ, ਥਾਣੇ ਲੈ ਗਿਆ। ਫਿਲਹਾਲ ਅਹ, ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ, ਕਿਉਂਕਿ ਕਬੂਲਨਾਮਾ ਉਹਦੇ ਕੋਲੇ ਆ, ਉੱਥੇ ਪਹੁੰਚ ਗਿਆ ਆ ਔਰ ਪੁਲਿਸ ਵਾਲਿਆਂ ਨੇ ਹੁਣ ਬਾਡੀ ਦੇ ਪੋਸਟਮਾਰਟਮ ਕਰਕੇ ਅਹ, ਜਿਹੜੇ ਆ ਉਹਨਾਂ ਨੂੰ ਵਾਪਸ ਦਿੱਤੀ ਹੈ ਔਰ ਇਸ ਦੇ ਉੱਤੇ ਅਗਲੀ ਕਾਰਵਾਈ ਜਿਹੜੀ ਆ ਕੀਤੀ ਜਾਏਗੀ। ਪਰ ਸਵਾਲ ਇਹ ਖੜਾ ਹੁੰਦਾ ਆ ਕਿ ਕਿਵੇਂ, ਕਿਸ ਤਰੀਕੇ ਦੇ ਨਾਲ ਇਹ ਘਟਨਾ ਜਿਹੜੀ ਆ ਇੰਨੀ ਸੰਗੀਨ ਹੋ ਜਾਂਦੀ ਹੈ ਔਰ ਥੋੜਾ ਜਿਹਾ ਅਹ, ਜਿਹੜਾ ਆ ਅਹ, ਕਹਿੰਦੇ ਨੇ ਕਿ ਜਿਹੜਾ ਆਕਰੋਸ਼ ਹੈ ਉਸ ਮੁੰਡੇ ਦਾ ਉਹ ਇੰਨਾ ਜ਼ਿਆਦਾ ਸੀ, ਜਦੋਂ ਉੱਥੇ ਪਹੁੰਚਿਆ ਔਰ ਉਸਨੇ ਜਾਂਦੇ ਕਬੂਲਨਾਮਾ ਕਰ ਦਿੱਤਾ ਔਰ ਇਹ ਕਿਹਾ ਕਿ ਮੈਂ ਆਪਣੀ ਮਾਂ ਤੇ ਉਹਦੇ ਆਸ਼ਿਕ ਦਾ ਕਤਲ ਕੀਤਾ ਆ, ਉਹਨਾਂ ਦੀਆਂ ਡੈੱਡ ਬਾਡੀ ਜਿਹੜੀਆਂ ਨੇ ਉਹ ਪਿੱਛੇ ਗੱਡੀ ਦੇ ਵਿੱਚ ਪਈਆਂ ਨੇ, ਜਾ ਕੇ ਦੇਖ ਲਓ। ਔਰ ਪੁਲਿਸ ਜਿਹੜੀ ਆ ਫਿਰ ਮੌਕੇ ਦੇ ਉੱਤੇ ਅਹ, ਚੌਕੰਨੀ ਹੁੰਦੀ ਹੈ ਤੇ ਉਸਨੇ ਉਸ ਤੇ ਕਾਰਵਾਈ ਕੀਤੀ ਹੈ। ਪਰ ਸਵਾਲ ਇਹੀ ਹੈ ਕਿ ਇਹ ਅਹ, ਕਈ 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 ਵਾਰ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਆਪਣੇ ਆਪ ਦੇ ਵਿੱਚ ਸੋਚਾਂ 'ਚ ਪਾ ਜਾਂਦੀਆਂ ਵੀ ਰਿਸ਼ਤੇ ਕਿਵੇਂ ਤਾਰ-ਤਾਰ ਹੁੰਦੇ ਨੇ ਔਰ ਇਹਨਾਂ ਰਿਸ਼ਤਿਆਂ ਦੀ ਜਿਵੇਂ ਆਪਾਂ ਪਵਿੱਤਰਤਾ ਦੀ ਗੱਲ ਕਰਦੇ ਹਾਂ, ਉੱਥੇ ਹੀ ਹੁਣ ਇਹ ਰਿਸ਼ਤਾ ਕਿੰਨਾ ਖਤਰਨਾਕ ਹੋ ਗਿਆ ਹੋਏਗਾ ਕਿ ਅਹ, ਪਤਾ ਹੋਏਗਾ ਮੁੰਡੇ ਨੂੰ ਕਿ ਉਸ ਦੀ ਮਾਂ ਦਾ ਆਸ਼ਿਕ ਲਾਗਲੇ ਪਿੰਡ ਅਹ, ਲਾਗੇ ਰਹਿੰਦਾ ਆ ਔਰ ਉਹ ਰੰਗੇ ਹੱਥੀ ਫੜੀ ਜਾਂਦੇ ਫੜੇ ਜਾਂਦੇ ਆ ਤੇ ਉਸ ਤੋਂ ਬਾਅਦ ਉਹਨਾਂ ਦੇ ਖੁਦ ਖੁਦ ਉਹਨਾਂ ਨੂੰ ਕਤਲ ਕਰਦਾ ਆ, ਫਿਰ ਅਹ, ਕਬੂਲਨਾਮਾ ਕਰਦਾ ਆ ਔਰ ਲੱਦ ਕੇ ਪਿਕਅਪ ਗੱਡੀ ਦੇ ਵਿੱਚ ਜਿਹੜੀ ਆ ਔਰ ਉਹ ਪਹੁੰਚ ਜਾਂਦਾ ਆ ਥਾਣੇ ਔਰ ਇਹ ਪੂਰੀ ਘਟਨਾ ਜਿਹੜੀ ਆ ਹਰਿਆਣਾ ਤੋਂ ਸਾਹਮਣੇ ਆਈ ਹੈ। ਸੋ ਇਹ ਤਸਵੀਰ ਜਿਹੜੀ ਹੈ, ਜਿਹਦੀ ਆਹ ਜਿਹੜੀ ਗੱਡੀ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਉਹੀ ਗੱਡੀ ਆ ਜਿਹਦੇ ਚ ਮਾਂ ਤੇ ਉਹਦੇ ਆਸ਼ਿਕ ਦੀ ਲਾਸ਼ ਲੱਦੀ ਮੁੰਡੇ ਨੇ ਔਰ ਉਸ ਤੋਂ ਬਾਅਦ ਅ, ਥਾਣੇ ਪਹੁੰਚਿਆ। ਔਰ ਕਹਿੰਦੇ ਨੇ ਕਿ ਉਹਦੀ ਘਰ ਵਾਲੀ ਜਿਹੜੀ ਆ ਉਹ ਵੀ ਕਹਿੰਦੀ ਆ ਵੀ ਅਸੀਂ ਮਾਰੇ ਆ ਔਰ ਇਹ ਕਿਉਂਕਿ ਰੰਗੇ ਹੱਥੀ ਫੜੇ ਗਏ ਆ, ਇਸ ਕਰਕੇ ਮਾਰੇ ਆ। ਫਿਲਹਾਲ ਸਾਡੀ ਪੁਲਿਸ ਵਾਲਿਆਂ ਨਾਲ ਵੀ ਗੱਲਬਾਤ ਹੋਈ ਆ, ਉਹ ਵੀ ਸੁਣਾਉਂਦੇ ਆ।
आज सुबह सदर थाने में एक लड़का दो डेड बॉडीज को पिकअप में लेकर के पहुंचा था, जिसने थाने में आकर के बतलाया कि उसने उसकी मां का और एक पड़ोस में लेखराज नाम का व्यक्ति है, उन दोनों का कल रात मर्डर किया है। और मर्डर इस करने की जो वजह उसने बताई है, उसमें दोनों का अवैध संबंध थी और जिसकी वजह से उसने उनको आपत्तिजनक स्थिति में देखा था, जिसके बाद उसने व उसकी पत्नी ने दोनों ने उनका मर्डर किया और डेड बॉडी लेकर के वो लड़का यहाँ पे थाने में आया था।
तो सर, आगे क्या कार्रवाई?
आगे उसके बाद मौके पे पुलिस गई है, डेड बॉडीज को मोर्चरी में भिजवाया गया है, पोस्टमार्टम की कार्रवाई भी चल रही है और सीन ऑफ क्राइम टीम मौके पे है।
सर, लड़का गिरफ्तार है?
अ, जो सारी प्रोसीडिंग्स कंप्लीट होने के बाद पूछताछ डिटेल में की जाएगी, उसके बाद अरेस्ट किया जाएगा।
तो कारण अवैध संबंधी?
कारण अवैध संबंधों की वजह से ही सामने आया है।
सर, जिसने अ, मारा है अपनी माँ माता को और कैसे मारा है और उसका बैकग्राउंड क्या है?
क्या हथियार का यूज हुआ?
अभी जो इनपुट्स हैं उसके बेस पे अभी फाइनल हम नहीं कह सकते, क्योंकि पोस्टमार्टम भी अभी होना है और सीन ऑफ क्राइम टीम की रिपोर्ट अभी आनी है। तो सभी चीजें डिटेल्स में होने के बाद जो कॉज ऑफ डेथ है वो डॉक्टर जैसे बताएंगे, उसके बाद आपको कन्वे किया जाएगा। आज सुबह सदर थाने में एक लड़का दो डेड बॉडीज को पिकअप में लेकर के पहुंचा था, जिसने थाने में आकर के बतलाया कि उसने उसकी मां का और एक पड़ोस में लेखराज नाम का व्यक्ति है, उन दोनों का कल रात मर्डर किया है। और मर्डर इस करने की जो वजह उसने बताई है, उसमें दोनों का अवैध संबंध थी और जिसकी वजह से उसने उनको आपत्तिजनक स्थिति में देखा था, जिसके बाद उसने व उसकी पत्नी ने दोनों ने उनका मर्डर किया और डेड बॉडी लेकर के वो लड़का यहाँ पे थाने में आया था।
तो सर, आगे क्या कार्रवाई?
आगे उसके बाद मौके पे पुलिस गई है, डेड बॉडीज को मोर्चरी में भिजवाया गया है, पोस्टमार्टम की कार्रवाई भी चल रही है और सीन ऑफ क्राइम टीम मौके पे है।
सर, लड़का गिरफ्तार है?
अ, जो सारी प्रोसीडिंग्स कंप्लीट होने के बाद पूछताछ डिटेल में की जाएगी, उसके बाद अरेस्ट किया जाएगा।
तो कारण अवैध संबंधी?
कारण अवैध संबंधों की वजह से ही सामने आया है।
सर, जिसने मारा है अपनी माँ माता को और।
ਸਿਰਸਾ ਤੋਂ ਆ ਰਹੀ ਹੈ, ਜਿੱਥੇ ਕਿ ਸਿਰਸਾ ਦੇ ਲਾਗੇ ਪਿੰਡ ਪੈਂਦਾ ਆ ਔਰ ਪਿੰਡ ਦੀ ਇਹ ਖਬਰ ਹੈ ਔਰ ਪਿੰਡ 'ਚ ਪੂਰੇ ਸਨਸਨੀ ਫੈਲ ਗਈ ਹੈ। ਦਰਅਸਲ ਮੁੰਡੇ ਨੇ ਆਪਦੀ ਮਾਂ ਤੇ ਉਹਦੇ ਗੁਆਂਢ 'ਚ ਰਹਿੰਦਾ ਉਹਦਾ ਆਸ਼ਿਕ, ਉਹਨਾਂ ਨੂੰ ਰੰਗੇ ਹੱਥੀ ਫੜ ਲਿਆ ਤੇ ਉਸ ਤੋਂ ਬਾਅਦ ਆਪਦੀ ਮਾਂ ਦਾ ਤੇ ਉਸ ਦੇ ਆਸ਼ਿਕ ਦਾ ਦੋਹਾਂ ਦਾ ਕਤਲ ਕੀਤਾ ਤੇ ਪਿਕਅਪ ਗੱਡੀ ਜਿਹੜੀ ਇਸ ਸਮੇਂ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਹੀ ਹੈ, ਇਹਦੇ ਚ ਲੱਦ ਕੇ ਉਹਨਾਂ ਨੂੰ ਲੈ ਗਿਆ ਥਾਣੇ ਔਰ ਥਾਣੇ ਜਾ ਕੇ ਉਹਨੇ ਕਬੂਲਨਾਮਾ ਕਰ ਲਿਆ ਕਿ ਮੈਂ ਆਪਦੀ ਮਾਂ ਦਾ ਤੇ ਉਹਦੇ ਆਸ਼ਿਕ ਦਾ ਕਤਲ ਕੀਤਾ ਆ। ਔਰ ਉਸ ਤੋਂ ਬਾਅਦ ਤੁਸੀਂ ਦੇਖੋ ਪੂਰੇ ਪਿੰਡ ਦੇ ਵਿੱਚ ਜਿਹੜਾ ਆ ਸਨਸਨੀ ਫੈਲ ਗਈ ਹੈ ਔਰ ਇਹ ਪੂਰਾ ਮਰਡਰ ਜਿਹੜਾ ਆ ਆਨਰ ਕਿਲਿੰਗ ਦਾ ਮਾਮਲਾ ਸਿਰਸਾ ਦੇ ਵਿੱਚ ਹੋਇਆ ਹੈ। ਡਬਲ ਮਰਡਰ, ਪ੍ਰੇਮੀ ਅਹ, ਤੇ ਉਹਦੀ ਆਪਦੀ ਮਾਂ ਨੂੰ ਮੌਤ ਦੇ ਘਾਟ ਉਤਾਰਿਆ ਤੇ ਉਸ ਤੋਂ ਬਾਅਦ ਸਿਕੰਦਰਪੁਰ ਅਹ, ਦੀ ਇਹ ਘਟਨਾ ਆ ਔਰ ਉਸ ਤੋਂ ਬਾਅਦ ਉਹ ਥ- ਅਹ, ਥਾਣੇ ਲੈ ਗਿਆ। ਫਿਲਹਾਲ ਅਹ, ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ, ਕਿਉਂਕਿ ਕਬੂਲਨਾਮਾ ਉਹਦੇ ਕੋਲੇ ਆ, ਉੱਥੇ ਪਹੁੰਚ ਗਿਆ ਆ ਔਰ ਪੁਲਿਸ ਵਾਲਿਆਂ ਨੇ ਹੁਣ ਬਾਡੀ ਦੇ ਪੋਸਟਮਾਰਟਮ ਕਰਕੇ ਅਹ, ਜਿਹੜੇ ਆ ਉਹਨਾਂ ਨੂੰ ਵਾਪਸ ਦਿੱਤੀ ਹੈ ਔਰ ਇਸ ਦੇ ਉੱਤੇ ਅਗਲੀ ਕਾਰਵਾਈ ਜਿਹੜੀ ਆ ਕੀਤੀ ਜਾਏਗੀ। ਪਰ ਸਵਾਲ ਇਹ ਖੜਾ ਹੁੰਦਾ ਆ ਕਿ ਕਿਵੇਂ, ਕਿਸ ਤਰੀਕੇ ਦੇ ਨਾਲ ਇਹ ਘਟਨਾ ਜਿਹੜੀ ਆ ਇੰਨੀ ਸੰਗੀਨ ਹੋ ਜਾਂਦੀ ਹੈ ਔਰ ਥੋੜਾ ਜਿਹਾ ਅਹ, ਜਿਹੜਾ ਆ ਅਹ, ਕਹਿੰਦੇ ਨੇ ਕਿ ਜਿਹੜਾ ਆਕਰੋਸ਼ ਹੈ ਉਸ ਮੁੰਡੇ ਦਾ ਉਹ ਇੰਨਾ ਜ਼ਿਆਦਾ ਸੀ ਜਦੋਂ ਉੱਥੇ ਪਹੁੰਚਿਆ ਔਰ ਉਸਨੇ ਜਾਂਦੇ ਕਬੂਲਨਾਮਾ ਕਰ ਦਿੱਤਾ ਔਰ ਇਹ ਕਿਹਾ ਕਿ ਮੈਂ ਆਪਣੀ ਮਾਂ ਤੇ ਉਹਦੇ ਆਸ਼ਿਕ ਦਾ ਕਤਲ ਕੀਤਾ ਆ, ਉਹਨਾਂ ਦੀਆਂ ਡੈੱਡ ਬਾਡੀ ਜਿਹੜੀਆਂ ਨੇ ਉਹ ਪਿੱਛੇ ਗੱਡੀ ਦੇ ਵਿੱਚ ਪਈਆਂ ਨੇ, ਜਾ ਕੇ ਦੇਖ ਲਓ। ਔਰ ਪੁਲਿਸ ਜਿਹੜੀ ਆ ਫਿਰ ਮੌਕੇ ਦੇ ਉੱਤੇ ਅਹ, ਚੌਕੰਨੀ ਹੁੰਦੀ ਹੈ ਤੇ ਉਸਨੇ ਉਸ ਤੇ ਕਾਰਵਾਈ ਕੀਤੀ ਹੈ। ਪਰ ਸਵਾਲ ਇਹੀ ਹੈ ਕਿ ਇਹ ਅਹ, ਕਈ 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 ਵਾਰ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਆਪਣੇ ਆਪ ਦੇ ਵਿੱਚ ਸੋਚਾਂ 'ਚ ਪਾ ਜਾਂਦੀਆਂ ਵੀ ਰਿਸ਼ਤੇ ਕਿਵੇਂ ਤਾਰ-ਤਾਰ ਹੁੰਦੇ ਨੇ ਔਰ ਇਹਨਾਂ ਰਿਸ਼ਤਿਆਂ ਦੀ ਜਿਵੇਂ ਆਪਾਂ ਪਵਿੱਤਰਤਾ ਦੀ ਗੱਲ ਕਰਦੇ ਹਾਂ, ਉੱਥੇ ਹੀ ਹੁਣ ਇਹ ਰਿਸ਼ਤਾ ਕਿੰਨਾ ਖਤਰਨਾਕ ਹੋ ਗਿਆ ਹੋਏਗਾ ਕਿ ਅਹ, ਪਤਾ ਹੋਏਗਾ ਮੁੰਡੇ ਨੂੰ ਕਿ ਉਸ ਦੀ ਮਾਂ ਦਾ ਆਸ਼ਿਕ ਲਾਗਲੇ ਪਿੰਡ ਅਹ, ਲਾਗੇ ਰਹਿੰਦਾ ਆ ਔਰ ਉਹ ਰੰਗੇ ਹੱਥੀਂ ਫੜੀ ਜਾਂਦੇ ਫੜੇ ਜਾਂਦੇ ਆ ਤੇ ਉਸ ਤੋਂ ਬਾਅਦ ਉਹਨਾਂ ਦੇ ਖੁਦ ਖੁਦ ਉਹਨਾਂ ਨੂੰ ਕਤਲ ਕਰਦਾ ਆ, ਫਿਰ ਅਹ, ਕਬੂਲਨਾਮਾ ਕਰਦਾ ਆ ਔਰ ਲੱਦ ਕੇ ਪਿਕਅਪ ਗੱਡੀ ਦੇ ਵਿੱਚ ਜਿਹੜੀ ਆ ਔਰ ਉਹ ਪਹੁੰਚ ਜਾਂਦਾ ਆ ਥਾਣੇ ਔਰ ਇਹ ਪੂਰੀ ਘਟਨਾ ਜਿਹੜੀ ਆ ਹਰਿਆਣਾ ਤੋਂ ਸਾਹਮਣੇ ਆਈ ਹੈ। ਸੋ ਇਹ ਤਸਵੀਰ ਜਿਹੜੀ ਹੈ, ਜਿਹਦੀ ਆਹ ਜਿਹੜੀ ਗੱਡੀ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਉਹੀ ਗੱਡੀ ਆ ਜਿਹਦੇ ਚ ਮਾਂ ਤੇ ਉਹਦੇ ਆਸ਼ਿਕ ਦੀ ਲਾਸ਼ ਲੱਦੀ ਮੁੰਡੇ ਨੇ ਔਰ ਉਸ ਤੋਂ ਬਾਅਦ ਅ, ਥਾਣੇ ਪਹੁੰਚਿਆ। ਔਰ ਕਹਿੰਦੇ ਨੇ ਕਿ ਉਹਦੀ ਘਰ ਵਾਲੀ ਜਿਹੜੀ ਆ ਉਹ ਵੀ ਕਹਿੰਦੀ ਆ ਵੀ ਅਸੀਂ ਮਾਰੇ ਆ ਔਰ ਇਹ ਕਿਉਂਕਿ ਰੰਗੇ ਹੱਥੀ ਫੜੇ ਗਏ ਆ ਇਸ ਕਰਕੇ ਮਾਰੇ ਆ। ਫਿਲਹਾਲ ਸਾਡੀ ਪੁਲਿਸ ਵਾਲਿਆਂ ਨਾਲ ਵੀ ਗੱਲਬਾਤ ਹੋਈ ਆ, ਉਹ ਵੀ ਸੁਣਾਉਂਦੇ ਆ।
आज सुबह सदर थाने में एक लड़का दो डेड बॉडीज को पिकअप में लेकर के पहुंचा था, जिसने थाने में आकर के बतलाया कि उसने उसकी मां का और एक पड़ोस में लेखराज नाम का व्यक्ति है, उन दोनों का कल रात मर्डर किया है। और मर्डर इस करने की जो वजह उसने बताई है, उसमें दोनों का अवैध संबंध थी और जिसकी वजह से उसने उनको आपत्तिजनक स्थिति में देखा था, जिसके बाद उसने व उसकी पत्नी ने दोनों ने उनका मर्डर किया और डेड बॉडी लेकर के वो लड़का यहाँ पे थाने में आया था।
तो सर, आगे क्या कार्रवाई?
आगे उसके बाद मौके पे पुलिस गई है, डेड बॉडीज को मोर्चरी में भिजवाया गया है, पोस्टमार्टम की कार्रवाई भी चल रही है और सीन ऑफ क्राइम टीम मौके पे है।
सर, लड़का गिरफ्तार है?
अ, जो सारी प्रोसीडिंग्स कंप्लीट होने के बाद पूछताछ डिटेल में की जाएगी, उसके बाद अरेस्ट किया जाएगा।
तो कारण अवैध संबंधी?
कारण अवैध संबंधों की वजह से ही सामने आया है।
सर, जिसने अ, अमरी- अ, मारा है अपनी माँ माता को और कैसे मारा है और उसका बैकग्राउंड क्या है?
क्या हथियार का यूज हुआ?
अभी जो इनपुट्स हैं उसके बेस पे अभी फाइनल हम नहीं कह सकते क्योंकि पोस्टमार्टम भी अभी होना है और सीन ऑफ क्राइम टीम की रिपोर्ट अभी आनी है। तो सभी चीजें डिटेल्स में होने के बाद जो कॉज ऑफ डेथ है वो डॉक्टर जैसे बताएंगे, उसके बाद आपको कन्वे किया जाएगा। आज सुबह सदर थाने में एक लड़का दो डेड बॉडीज को पिकअप में लेकर के पहुंचा था, जिसने थाने में आकर के बतलाया कि उसने उसकी मां का और एक पड़ोस में लेखराज नाम का व्यक्ति है, उन दोनों का कल रात मर्डर किया है। और मर्डर इस करने की जो वजह उसने बताई है, उसमें दोनों का अवैध संबंध थी और जिसकी वजह से उसने उनको आपत्तिजनक स्थिति में देखा था, जिसके बाद उसने व उसकी पत्नी ने दोनों ने उनका मर्डर किया और डेड बॉडी लेकर के वो लड़का यहाँ पे थाने में आया था।
तो सर, आगे क्या कार्रवाई?
आगे उसके बाद मौके पे पुलिस गई है, डेड बॉडीज को मोर्चरी में भिजवाया गया है, पोस्टमार्टम की कार्रवाई भी चल रही है और सीन ऑफ क्राइम टीम मौके पे है।
सर, लड़का गिरफ्तार है?
अ, जो सारी प्रोसीडिंग्स कंप्लीट होने के बाद पूछताछ डिटेल में की जाएगी, उसके बाद अरेस्ट किया जाएगा।
तो कारण अवैध संबंधी?
कारण अवैध संबंधों की वजह से ही सामने आया है।
सर, जिसने अ, अमरी- अ, मारा है अपनी माँ माता को और।